ਪਿੰਡ ਇਸ਼ਨਪੁਰ ਤੋਂ NRI ਸਾਡੇ ਵੀਰ ਜੀ ਗੁਰਤੇਜ ਸਿੰਘ ਜੀ ਸਮਾਜ ਸੇਵੀ ਮੌਜੂਦ ਨੇ ਤੇ ਸਾਡੇ ਸਰਪੰਚ ਸਾਹਿਬ ਤੇ ਮੈਂਬਰ ਪੰਚਾਇਤ ਸਿਕੰਦਰ ਸਿੰਘ ਜੀ ਤੇ ਹੋਰ ਪਿੰਡ ਦੇ ਪਤਵੰਤੇ ਤੇ ਆਕਾਸ਼ ਜੀ ਤੇ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ। ਮੀਂਹ ਪੂਰਾ ਜ਼ੋਰ ਨਾਲ ਪੈ ਰਿਹਾ, ਤੁਸੀਂ ਦੇਖ ਰਹੇ ਹੋ, ਤੇ ਫਿਰ ਵੀ ਨਗਰ ਨਿਵਾਸੀਆਂ ਵੱਲੋਂ ਪਿੰਡ ਦੇ ਜੋ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਹਾਲਾਤ ਵਿਖਾਏ ਜਾ ਰਹੇ ਨੇ। ਘਰ ਘਰ ਜਾ ਕੇ ਸਾਡੇ PT News Punjab ਦੀ ਟੀਮ ਨੂੰ ਉਹ ਜਾਇਜ਼ਾ ਲੈਤਾ ਗਿਆ ਉਹਨਾਂ ਦਾ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ, PT News Punjab ਨੂੰ ਸਬਸਕ੍ਰਾਈਬ ਵੀ ਕਰ ਲਿਓ।
ਲਗਾਤਾਰ ਸੂਬੇ ਅੰਦਰ ਮੀਂਹ ਪੈਣ ਕਾਰਨ ਇੱਟ ਬਾਲੇ ਵਾਲੀਆਂ ਛੱਤਾਂ ਚੋਂਦੀਆਂ ਲੋਕਾਂ ਨੂੰ ਕਰਨਾ ਪਿਆ ਪਰੇਸ਼ਾਨੀ ਦਾ ਸਾਹਮਣਾ। ਪਿੰਡ ਇਸ਼ਨਪੁਰ ਦੇ ਸਮੂਹ ਗ੍ਰਾਮ ਪੰਚਾਇਤ ਦੇ ਸਰਪੰਚ ਸਰਦਾਰ ਰਾਮਚੰਦ ਨੇ ਵਰਦੇ ਮੀਂਹ ਵਿੱਚ PT News Punjab channel ਦੀ ਟੀਮ ਨਾਲ ਘਰ ਘਰ ਜਾ ਕੇ ਜਾਣਿਆ ਚੋਂਦੀਆਂ ਕੱਚੀਆਂ ਛੱਤਾਂ ਦਾ ਹਾਲ। ਲੋੜਵੰਦ ਦਿਹਾੜੀਦਾਰ ਗਰੀਬ ਲੋਕਾਂ ਨੇ ਕੀਤੀ ਮਦਦ ਦੀ ਗੁਹਾਰ। ਇੱਥੇ ਹੀ PT News Punjab channel ਦੀ ਟੀਮ ਨਾਲ ਗੱਲਬਾਤ ਕਰਦਿਆਂ ਸਰਪੰਚ ਰਾਮਚੰਦਰ ਜੀ, ਸਿਕੰਦਰ ਸਿੰਘ ਪੰਚ, ਜਸਵੀਰ ਸਿੰਘ ਪੰਚ ਨੇ ਆਖਿਆ ਕਿ ਸਾਨੂੰ ਮਾਣ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਚਾਇਤ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਸਾਹਿਬ ਤੇ। ਅਸੀਂ ਮੰਗ ਕਰਦੇ ਹਾਂ ਕਿ ਜਲਦ ਹੀ ਪਿੰਡ ਇਸ਼ਨਪੁਰ ਦੇ ਕੱਚੇ ਮਕਾਨਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣ। ਸੁਣੋ ਕੀ ਕਹਿਣਾ ਪਿੰਡ ਵਾਸੀਆਂ ਦਾ। ਸਾਡੇ PT News Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਦੇ ਕਾਰਨ ਮਕਾਨ ਡਿੱਗਿਆ ਸੀਗਾ। ਵੀਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ। ਕੀ ਕੰਮਕਾਰ ਕਰਦੇ ਹੋ ਤੁਸੀਂ?
ਮੈਂ ਡਰਾਈਵਰੀ ਆਪਣੇ ਹੈਲਪਰ ਹਾਂ ਵੀਰੇ ਗੱਡੀ 'ਚ।
ਗੱਡੀ ਤੇ।
ਹਾਂਜੀ।
ਤੇ ਕਿੰਨੀ ਕੁ ਤਨਖਾਹ ਮਿਲ ਜਾਂਦੀ ਹੈ?
5-7 ਹਜ਼ਾਰ ਰੁਪਇਆ ਮਿਲ ਜਾਂਦਾ ਵੀਰੇ।
5-7 ਹਜ਼ਾਰ ਮਿਲ ਜਾਂਦਾ।
ਹਾਂ, ਉਹਦਾ ਘਰ ਦਾ ਗੁਜ਼ਾਰਾ ਹੋ ਜਾਂਦਾ ਵੀਰੇ।
ਠੀਕ ਹੈ ਜੀ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਵੀਰੇ, ਮਾੜੀ ਮੋਟੀ ਸਾਡੀ ਹੈਲਪ ਕੀਤੀ ਜਾਵੇ।
ਜੀ। ਤੇ ਕਿੰਨਾ ਕੁ ਪੁਰਾਣਾ ਮਕਾਨ ਸੀਗਾ ਇਹ?
ਇਹ ਹੋ ਗਏ 30 ਸਾਲ ਵੀਰ ਜੀ।
30 ਸਾਲ ਹੋ ਗਏ। ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਸਮੂਨ ਦਾ?
ਸਮਾਨ ਦਾ ਵੀਰ ਜੀ ਮਾੜਾ ਮੋਟਾ ਵੀਰੇ ਸਮਾਨ ਵਿੱਚ ਆ ਗਿਆ, ਜਿਵੇਂ ਚੁਬਾਰੇ ਦਾ ਸਮਾਨ ਸਾਰਾ ਵਿੱਚ ਆ ਗਿਆ, ਬੈੱਡ ਬੁੱਡ ਟੁੱਟ ਗਏ।
ਅੱਛਾ ਜੀ। ਜਿਹੜਾ ਥੱਲੇ ਵਾਲਾ ਬਚ ਗਿਆ, ਠੀਕ ਹੈ।
ਹਾਂ, ਥੱਲੜਾ ਬਚ ਗਿਆ ਸੀਗਾ।
ਹੁਣ ਫਿਰ ਰਿਹਾਇਸ਼?
ਰਿਹਾਇਸ਼ ਵੀਰ ਜੀ ਧਰਮਸ਼ਾਲਾ 'ਚ।
ਤੇ ਇਸ ਟਾਈਮ ਅਸੀਂ ਉਸ ਪਰਿਵਾਰ ਦੇ ਨਾਲ ਮੌਜੂਦ ਹਾਂ ਜਿਨ੍ਹਾਂ ਦਾ ਪਿੰਡ ਇਸ਼ਨਪੁਰ ਦੇ ਵਿੱਚ ਮੀਂਹ ਦੌਰਾਨ ਘਰ ਡਿੱਗ ਗਿਆ ਸੀਗਾ ਤੇ ਉਸ ਤੋਂ ਬਾਅਦ ਸਮੂਹ ਨਗਰ ਪੰਚਾਇਤ ਵੱਲੋਂ ਉਹਨਾਂ ਨੂੰ ਮਦਦ ਕੀਤੀ ਗਈ ਤੇ ਇੱਕ ਧਰਮਸ਼ਾਲਾ ਦੇ ਵਿੱਚ ਥਾਈ ਦੇ ਵਿੱਚ ਬਿਠਾ ਦਿੱਤਾ ਗਿਆ। ਟਾਈਮ ਤੁਸੀਂ ਜੋ ਇਸ਼ਨਪੁਰ ਪਿੰਡ ਦੇ ਹਾਲਾਤ ਦੇਖ ਰਹੇ ਹੋ ਘਰਾਂ ਦੇ ਤੇ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਕੀ ਨਾਮ ਆ ਜੀ ਤੁਹਾਡਾ?
ਸੋਮਨਾਥ ਹੈ ਜੀ।
ਸੋਮਨਾਥ ਜੀ, ਪਿਛਲੇ ਦਿਨ ਹੀ ਮੀਂਹ ਲੰਬੇ ਸਮੇਂ ਤੋਂ ਪੈ ਰਿਹਾ ਤੇ ਕੀ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਹਾਂਜੀ। ਸਮੱਸਿਆ ਸਾਨੂੰ ਇਹ ਜੀ, ਸਾਡੇ ਕੋਈ ਕਮਰਾ ਬੇਟਾ ਸਾਡਾ ਅੱਡਾ ਜੀ, ਅਸੀਂ ਦੋ ਮੀਆਂ ਬੀਬੀ ਆ।
ਹੂੰ। ਹੂੰ।
ਬਾਕੀ ਲਾਟਾਂ ਸਾਡੇ ਗਿਰ ਗਏ, ਸਾਡਾ ਗਿਰਨ ਵਾਲਾ ਮਕਾਨ ਜੀ।
ਹੂੰ।
ਕੋਈ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ ਜੀ।
ਦੇਖੋ, ਪਿੰਡ ਇਸ਼ਨਪੁਰ ਤੋਂ ਸਰਪੰਚ ਰਾਮਚੰਦ ਜੀ ਤੇ ਮੈਂਬਰ ਪੰਚਾਇਤ ਸਿਕੰਦਰ ਜੀ ਤੇ ਇਸ ਟਾਈਮ ਮੌਜੂਦ ਨੇ ਤੇ ਬਾਕੀ ਸਾਰੀ ਸਮੂਹ ਨਗਰ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਆ। ਸੋ ਆਪੋ ਆਪਣੇ ਕੰਮਾਂ 'ਚ ਵੀ ਸਾਰੇ ਲੱਗੇ ਹੋਏ ਨੇ, ਕੋਈ ਹੜ੍ਹ ਪੀੜਤਾਂ ਲਈ ਰਾਸ਼ਨ ਦੇ ਵਿੱਚ ਜਾਂ ਹੋਰ ਆਪੋ ਆਪਣੇ ਕੰਮਾਂ 'ਚ ਸਾਰੇ ਲੱਗੇ ਹੋਏ ਨੇ। ਪਰ ਇਸ ਟਾਈਮ ਮੀਂਹ ਪੈ ਰਿਹਾ, ਤੁਸੀਂ ਦੇਖ ਰਹੇ ਹੋ ਪਿੰਡ ਦੇ ਹਾਲਾਤ। ਜਿਹੜੇ ਲੋੜਵੰਦ ਨੇ ਉਹਨਾਂ ਦੇ ਲਈ PT News Punjab ਦੀ ਟੀਮ ਦੇ ਨਾਲ ਰਾਮਚੰਦ ਜੀ ਸਰਪੰਚ ਪਿੰਡ ਇਸ਼ਨਪੁਰ ਤੋਂ ਤੇ ਸਾਡਾ ਵੀਰ ਆਕਾਸ਼ ਜੀ ਤੇ ਸਾਡੇ ਮੈਂਬਰ ਪੰਚਾਇਤ ਜੀ ਵਰਦੇ ਮੀਂਹ ਦੇ ਵਿੱਚ ਲੋਕਾਂ ਦੇ ਘਰਾਂ ਦੀ ਪੋਜੀਸ਼ਨ ਤੁਹਾਨੂੰ ਦਿਖਾਉਂਦੇ ਆ ਤੇ ਜਿਹੜੇ ਬਹੁਤ ਹੀ ਲੋੜਵੰਦ ਅਤੀ ਜ਼ਰੂਰਤਮੰਦ ਨੇ, ਜਿਨ੍ਹਾਂ ਦੇ ਘਰ ਚੋਂਦੇ ਨੇ, ਡਿੱਗਣ ਦੀ ਤਦਾਦ ਤੱਕ ਆਏ ਹੋਏ ਨੇ, ਪਿੰਡ ਇਸ਼ਨਪੁਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਜੁੜੇ ਰਹੋ PT News Punjab channel ਦੇ ਨਾਲ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਜੀ ਬਹੁਤ ਜੋ ਸਕੀਮਾਂ ਚੱਲਦੀਆਂ ਨੇ, ਇਹ ਮਿਲਣੀਆਂ ਚਾਹੀਦੀਆਂ ਨੇ।
ਕੇਵਲ ਸਿੰਘ ਹੈ ਜੀ।
ਕੇਵਲ ਸਿੰਘ ਜੀ, ਕਿਹੜਾ ਜ਼ਿਲ੍ਹਾ, ਕਿਹੜੀ ਤਹਿਸੀਲ ਆ?
ਜ਼ਿਲ੍ਹਾ ਲੁਧਿਆਣਾ, ਖੰਨਾ।
ਤਹਿਸੀਲ ਖੰਨਾ।
ਖੰਨਾ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਸਾਡਾ ਘਰ ਬਣਾਇਆ ਜਾਵੇ, ਘਰ ਸਾਡਾ ਕੱਚਾ ਜੀ। ਆਹ ਸਾਡੇ ਇੱਟ ਬਾਲਾ ਪਾਇਆ ਹੈ ਜੀ।
ਹੁਣ ਪਿਛਲੇ ਦਿਨੀ ਮੀਂਹ ਪਏ ਆ ਤੇ ਮੀਂਹ ਦੇ ਵਿੱਚ ਕੀ ਪੋਜੀਸ਼ਨ ਰਹੀ ਘਰ ਦੀ ਤੁਹਾਡੀ?
ਹਾਂ ਜੀ, ਸਾਡਾ ਸਾਰਾ ਸਾਰਾ ਸਾਡਾ ਚੋਣਾ ਸੀਗਾ ਜੀ, ਅੰਦਰ ਪਾਣੀ ਵੜ ਗਿਆ। ਸਾਰਾ ਕੁਝ ਭਿੱਜ ਭੁੱਜ ਗਿਆ ਜੀ, ਖਰਾਬ ਹੋ ਗਿਆ ਸਭ।
ਕਿੰਨੇ ਦਿਨ ਹੋ ਗਏ ਅੱਜ?
ਅੱਜ 8 ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ, ਚੋਈ ਜਾਂਦੀਆਂ ਨੇ ਛੱਤਾਂ।
ਚੋਈ ਜਾਂਦੀ ਹੈ।
ਸਮਾਨ ਠੀਕ ਆ, ਭਿੱਜ ਗਿਆ?
ਨਹੀਂ, ਸਾਰਾ ਗਿੱਲਾ ਹੋਇਆ ਪਿਆ।
ਸਾਰਾ ਗਿੱਲਾ ਹੋਇਆ ਪਿਆ।
ਹਾਂ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਜੀ, ਸਾਡਾ ਘਰ ਬਣਾਇਆ ਜਾਵੇ।
ਕੀ ਨਾਮ ਆ ਤੁਹਾਡਾ?
ਪਰਮਿੰਦਰ ਕੌਰ ਜੀ।
ਪਿਛਲੇ ਦਿਨੀ ਮੀਂਹ ਦੌਰਾਨ ਕੋਈ ਸਮੱਸਿਆਵਾਂ ਤੁਹਾਨੂੰ ਆਈਆਂ ਇਸ ਘਰ ਦੇ ਵਿੱਚ?
ਹਾਂਜੀ, ਸਾਡਾ ਸਾਰਾ ਘਰ ਜੀ ਚੋ ਰਿਹਾ, ਮਤਲਬ ਪਾਣੀ ਗਿਰ ਰਿਹਾ, ਸਾਰਾ ਚੋ ਰਿਹਾ ਸੀਗਾ ਸਾਡਾ ਘਰ।
ਕਿੰਨੇ ਕੁ ਦਿਨ ਹੋ ਗਏ?
ਜੀ, ਜਿੱਦਣ ਦਾ ਮੀਂਹ ਪੈ ਰਿਹਾ।
ਕਿੰਨੇ ਦਿਨ ਹੋ ਗਏ ਮੀਂਹ ਪੈਂਦਿਆਂ ਨੂੰ?
ਕਾਫੀ ਦਿਨ ਹੋ ਗਏ ਜੀ ਮੀਂਹ ਪੈਂਦਿਆਂ ਨੂੰ।
ਕਿਹੜਾ ਪਿੰਡ ਹੈ ਇਹ?
ਇਸ਼ਨਪੁਰ ਜੀ।
ਬਹੁਤ ਹਾਲਾਤ ਮਾੜੇ ਕੱਟੇ ਨੇ, ਚੁੱਲ੍ਹੇ ਕੋਲ ਬਹਿ ਬਹਿ ਕੇ ਰਾਤਾਂ ਕੱਢੀਆਂ ਨੇ ਜੀ ਬੱਚਿਆਂ ਨਾਲ। ਬਹੁਤ ਪਾਣੀ ਫਿਰਦਾ, ਸੱਤ ਤਿਵਕ ਤਿਵਕ ਕਰਦੀ ਦੋਨੇ ਕਮਰੇ ਜੀ।
ਤੇ
ਤਰਪਾਲਾਂ ਵੀ ਪਾਈਆਂ ਜੀ, ਫਿਰ ਵੀ ਹਟਿਆ ਨਹੀਂ ਮੀਂਹ।
ਕਿਹੜਾ ਪਿੰਡ ਹੈ?
ਇਸ਼ਨਪੁਰ ਹੈ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਤਾਂ ਇਹੀ ਕਹਿੰਦੇ ਜੀ, ਬੱਚਿਆਂ ਲਈ ਹਾਲਾਤ ਸਾਡੇ ਲੈਂਟਰ ਲੂੰਟਰ ਪਾ ਕੇ ਅਸੀਂ ਸੁੱਕੀ ਜਗ੍ਹਾ 'ਤੇ ਬੈਠਣਾ ਚਾਹੁੰਦੇ ਹਾਂ ਜੀ।
ਕਿੰਨਾ ਚਿਰ ਤੋਂ ਇਹ ਪੋਜੀਸ਼ਨ ਆ ਤੁਹਾਡੇ ਘਰ ਦੀ?
ਸਾਨੂੰ।
ਕੀ ਨਾਮ ਆ ਤੁਹਾਡਾ?
ਜਸਪਾਲ ਕੌਰ ਹੈ ਜੀ।
ਪਿਛਲੇ ਦਿਨ ਮੀਂਹ ਦੇ ਵਿੱਚ ਕੀ ਕੀ ਪਰੇਸ਼ਾਨੀਆਂ ਆਈਆਂ ਤੁਹਾਨੂੰ?
ਪਰੇਸ਼ਾਨੀਆਂ ਤਾਂ ਬਹੁਤ ਆਈਆਂ ਨੇ ਜੀ, ਸਾਰਾ ਹੀ ਚੋਂਦਾ ਸੀਗਾ ਅਤੇ ਕਿਤੇ ਬੈਠ ਕੇ ਖਾਣਾ ਖਾਣ ਨੂੰ ਵੀ ਨਹੀਂ ਸੀਗਾ, ਨਾ ਤਾਂ ਬਣਾਉਣ ਨੂੰ ਸੀਗਾ। ਜੋ ਸਕੀਮ ਸਰਕਾਰ ਕੰਨੀ ਉਹ ਸਾਨੂੰ ਮਿਲਣੀ ਚਾਹੀਦੀ ਹੈ।
ਕਿਹੜਾ ਪਿੰਡ ਹੈ?
ਇਸ਼ਨਪੁਰਾ ਜੀ।
ਕੀ
ਰਾਮਦਿਆਲ ਸਿੰਘ ਮੇਰਾ ਨਾਮ ਹੈ ਜੀ।
ਕਿਹੜਾ ਪਿੰਡ ਆ?
ਇਸ਼ਨਪੁਰ ਜੀ।
ਇਸ਼ਨਪੁਰ, ਤਹਿਸੀਲ
ਖੰਨਾ ਜੀ, ਜ਼ਿਲ੍ਹਾ ਲੁਧਿਆਣਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਤੁਹਾਡੇ ਸਾਹਮਣੇ ਹੈ ਜੀ, ਬੁਰੀ ਹਾਲਤ ਹੋਈ ਪਈ ਹੈ ਸਾਡੀ ਘਰਾਂ ਦੀ।
ਪਿਛਲੇ ਦਿਨ ਮੀਂਹਾਂ ਦੌਰਾਨ ਕੀ ਪਰੇਸ਼ਾਨੀਆਂ ਆਈਆਂ ਤੁਹਾਨੂੰ?
ਮੀਂਹ, ਹਾਂਜੀ, ਮੀਂਹਾਂ ਦੇ ਵਿੱਚ ਪਰੇਸ਼ਾਨੀ ਰਹੀਆਂ ਨੇ ਜੀ। ਬੈਠ ਬੈਠ ਕੇ ਤਾਂ ਅਸੀਂ ਰਾਤ ਲੰਘਾਈ ਆ, ਦਿਨ ਰਾਤ ਮੀਂਹ ਪੈਂਦਾ ਰਿਹਾ। 4 ਦਿਨ ਹੋ ਗਏ ਸਾਨੂੰ, ਅਸੀਂ ਬਹੁਤ ਔਖੇ ਰਹੇ ਹਾਂ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਲੁਧਿਆਣਾ, ਲੁਧਿਆਣਾ ਜੀ।
ਤਹਿਸੀਲ ਖੰਨਾ।
ਖੰਨਾ ਜੀ।
ਤੇ ਪਿਛਲੇ ਦਿਨ ਮੀਂਹ ਪੈਂਦੇ ਰਹੇ ਆ ਤੇ ਤੁਹਾਨੂੰ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਬਹੁਤ ਜ਼ਿਆਦਾ ਆਈਆਂ ਨੇ ਜੀ। ਸਾਡਾ ਤਾਂ ਸਾਰਾ ਹੀ ਜੀ ਆਹ ਅੰਦਰ ਬਾਹਰ ਸਾਰਾ ਆਉਂਦਾ ਜੀ।
ਤੇ
ਬਸ ਆਹੀ ਆਹੀ ਜੀ, ਇੱਕ ਇੱਕ ਕਮਰਾ ਬਚਿਆ ਹੋਇਆ, ਪੇਟੀਆਂ ਦੇ ਉੱਤੋਂ ਸਾਰਾ ਚੋਂਦਾ ਜੀ। ਬਹੁਤ ਬੁਰਾ ਹਾਲ।
ਕਿੰਨੇ ਮੈਂਬਰ ਹੋ ਘਰ ਦੇ ਵਿੱਚ?
7-8 ਮੈਂਬਰ ਆ ਜੀ।
8 ਮੈਂਬਰ ਤੁਸੀਂ ਇੱਕ ਕਮਰੇ 'ਚ ਪੈਂਦੇ ਸੀਗੇ?
ਹਾਂਜੀ ਹਾਂਜੀ, ਇੱਕ 'ਚ ਪੈਂਦੇ ਸੀ ਜੀ।
ਤੇ ਅੱਛਾ, ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਸਾਨੂੰ ਆਹੀ ਹੈ ਵੀ ਸਾਨੂੰ ਆਹ ਬਸ ਲੋਟ ਕਰ ਦਿਓ ਸਾਡਾ ਜੀ।
ਘਰ ਦੇ ਕੀ ਕੰਮ ਕਰਦੇ ਆ?
ਦਿਹਾੜੀ ਜੋਤਾ ਕਰਦੇ ਨੇ ਜੀ।
ਦਿਹਾੜੀ ਜੋਤਾ ਕਰਦੇ ਆ, ਠੀਕ ਹੈ ਜੀ।
ਹਾਂਜੀ, ਚਾਰ ਗੁੱਡੀਆਂ ਨੇ ਜੀ ਸਾਡੇ, ਇੱਕ ਬੇਟਾ ਜੀ, ਉਹ ਛੋਟਾ ਹੈ।
ਗੁੱਡੀਆਂ?
ਗੁੱਡੀਆਂ ਚਾਰ ਨੇ ਜੀ।
ਕੀ ਪੜ੍ਹਦੀਆਂ ਨੇ?
ਹਾਂਜੀ, ਇੱਕ ਪੜ੍ਹਦੀ ਹੈ ਜੀ, ਇੱਕ ਅੱਠਵੀਂ 'ਚ ਆ, ਦੋ ਛੋਟੀਆਂ ਨੇ ਜੀ ਹਜੇ, ਇੱਕ 5 ਸਾਲ ਦੀ ਹੈ ਜੀ।
ਕਿਹੜੀ ਕਿਹੜੀ ਕਲਾਸ 'ਚ? ਅੱਛਾ, ਚਲੋ।
ਕਿ ਸਾਡਾ ਤਾਂ ਸਾਰਾ ਘਰ ਚੋਣ ਲੱਗ ਗਿਆ, ਸਾਰਾ ਸਮਾਨ ਗਿੱਲਾ ਹੋ ਗਿਆ ਜੀ, ਮੁਸ਼ਕ ਮਾਰਨ ਲੱਗ ਗਿਆ ਅੰਦਰੋਂ, ਤਾਂ ਸਮਾਨ ਅੱਜ ਧੁੱਪਾਂ ਨਿਕਲਿਆ ਬਾਹਰ ਕੱਢਿਆ।
ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਸਰਕਾਰ ਸਾਡੀ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਅਤੇ ਇੱਟ ਵਾਲਾ ਬਦਲ ਕੇ ਅਸੀਂ ਵੀ ਲੈਂਟਰ ਪਾ ਲਈਏ ਮਾੜਾ ਮੋਟਾ ਛੋਟਾ ਮੋਟਾ।
ਦੇਖਿਆ ਗਿਆ ਕਿ ਮਕਾਨ ਦੀ ਛੱਤ ਡਿੱਗੀ ਪਈ ਆ, ਕੋਈ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਹਿ ਗਿਆ?
ਨਹੀਂ, ਬਸ ਮੀਂਹ ਪੈਂਦੇ 'ਚ ਗਿਰੀ ਆ ਇਹ ਛੱਤ ਅਤੇ ਜਾਨ ਮਾਲ ਇਹ ਕੋਈ ਨੁਕਸਾਨ ਨਹੀਂ ਹੋਇਆ ਹੈਗਾ।
ਕੋਈ ਸਕੀਮਾਂ ਬਾਰੇ ਭਰੇ?
ਹਾਂ, ਇਹ ਇੱਕ ਦੋ ਵਾਰੀ ਭਰੇ ਨੇ ਪਰ ਆਇਆ ਕੋਈ ਨਹੀਂ ਹੈਗਾ ਪੈਸਾ ਜੀ।
ਕੀ ਨਾਮ ਆ ਜੀ ਤੁਹਾਡਾ?
ਸਿੰਦਰ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਬਸ ਸਾਡਾ ਮਕਾਨ ਬਣ ਜਾਵੇ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਹੈ ਜੀ। ਸਾਡਾ ਤਾਂ ਮੀਂਹ ਪੈਂਦੇ ਚ ਸਾਰਾ ਪਾਣੀ ਜਿੰਨਾ ਬਾਹਰ ਹੁੰਦਾ ਜੀ ਉਨਾ ਹੀ ਅੰਦਰ ਹੁੰਦਾ।
ਇਹ ਕਮਰੇ ਸਾਰੇ ਭਰ ਜਾਂਦੇ ਨੇ? ਕਮਰੇ ਦੇਖੋ ਕਿੰਨੇ ਕਿੰਨੇ ਡੂੰਘੇ ਨੇ ਤੇ ਅੰਦਰੋਂ ਮੁਸਕ ਮਾਰਦਾ, ਕੰਧਾਂ ਦੇ ਵਿੱਚ ਸਿੱਲ ਚੜੀ ਪਈ ਆ।
ਹਾਂਜੀ, ਭਰ ਜਾਂਦੇ ਨੇ ਜੀ ਸਾਰੇ। ਸਾਡਾ ਤਾਂ ਜੀ ਪੇਟੀ 'ਚ ਪਾਣੀ, ਬੈਡਾਂ 'ਚ ਪਾਣੀ, ਸਾਡਾ ਤਾਂ ਬੁਰਾ ਹਾਲ ਹੈ ਜੀ ਬਹੁਤ ਜ਼ਿਆਦਾ। ਸਾਡੀ ਮਦਦ ਕੀਤੀ ਜਾਵੇ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਜੀ ਬਸ ਸਾਨੂੰ ਅਸੀਂ ਸਾਡੇ ਬਸ ਘਰ ਮਕਾਨ ਵਧੀਆ ਬਣ ਜਾਣ ਜੀ।
ਹਾਂਜੀ ਸਰਪੰਚ ਸਾਹਿਬ।
ਹਾਂਜੀ, ਮੇਰੀ ਇੱਕ ਹੋਰ ਬੇਨਤੀ ਹੈ ਜੀ, ਸਾਡੇ ਪਿੰਡ ਚੋਂ NRI ਵੀਰ ਬਹੁਤ ਨੇ। ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੋ ਵੀ ਮਦਦ ਕਰਨੀ ਆ ਇਹਨਾਂ ਪਰਿਵਾਰਾਂ ਦੀ, ਜ਼ਰੂਰ ਕੀਤੀ ਜਾਵੇ, ਕਿਉਂਕਿ ਲੋੜਵੰਦ ਪਰਿਵਾਰ ਨੇ, ਕੋਈ ਨਜਾਇਜ਼ ਨਹੀਂ ਹੈਗੇ ਵੀ ਆਪਾਂ ਨਜਾਇਜ਼ ਕਿਸੇ ਦੀ ਮਦਦ ਕਰਨੀ ਆ। ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰਨ। ਸੋ ਮੇਰੀ ਸਾਰੇ NRI ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਰਾਮਚੰਦ ਹੈ ਜੀ, ਇਸ਼ਨਪੁਰ ਪਿੰਡ, ਸਰਪੰਚ ਰਾਮਚੰਦ।